ਹੋਏ ਅਤੀਤ ਗ੍ਰਿਹਸਤ ਤਜ, ਫਿਰ ਉਨਹੂ ਕੇ ਘਰ ਮੰਗਣ ਜਾਈ। ਤੁਸੀਂ ਗ੍ਰਿਹਸਤ ਛੱਡ ਕੇ ਤੇ ਆ ਗਏ ਪਹਾੜਾਂ ਵਿੱਚ, ਜੰਗਲਾਂ ਵਿੱਚ, ਤੇ ਤੁਹਾਨੂੰ ਜਰਾ ਵੀ ਲੱਜਿਆ ਨਹੀਂ ਆਉਂਦੀ? ਜਿਹੜੀ ਔਰਤ ਨੂੰ ਮਾੜਾ ਕਹਿੰਦੇ, ਉਹਦੇ ਬੂਹੇ ਤੇ ਜਾ ਕੇ ਰੋਟੀ ਖਾਣ ਲਈ ਫਿਰ ਖੱਪਰੀ ਡਾਹੁੰਦੇ ਹੋ। ਤੋ ਧੰਨ ਗੁਰੂ ਨਾਨਕ ਸਾਹਿਬ ਗ੍ਰਿਹਸਤ ਦੀ ਵਕਾਲਤ ਕਰਦੇ, ਉਹਨਾਂ ਦੀ ਅੰਦਰਲੀ ਰੁਕੀ ਹੋਈ ਬਿਰਤੀ ਨੂੰ ਹੋਰ ਉੱਚਿਆਂ ਚੁੱਕਣ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਗ੍ਰਿਹਸਤ ਦਾ ਅਸਲੀ ਗਿਆਨ ਬਖਸ਼ਿਸ਼ ਕਰਦੇ ਹੋਏ ਮਾਰਗਦਰਸ਼ਨ ਕਿਵੇਂ ਕਰਦੇ ਨੇ? ਗੋਲਡਨ ਜੋੜੀ-ਜਸਵੰਤ ਸਿੰਘ ਕਰਮੂਵਾਲਾ ਤੇ ਨਿਸ਼ਾਨ ਸਿੰਘ ਮੱਲ੍ਹੀ ਦੀ ਮਿੱਠੀ ਸੁਰ ਵਿੱਚ ਇੰਜ ਸੁਣੋ।
ਬੇਈਮਾਨੇ ਸੁਣ ਨਾਥਾਂ ਦੇ ਬਿਆਨ ਜੀ, ਸੱਚ ਦੇ ਅਰਥ ਗੁਰੂ ਸਮਝਾਣ ਜੀ।
ਹੋ ਪਸਰਿਆ ਗ੍ਰਿਹਸਤ ਵਿੱਚ ਨੌ ਖੰਡ ਦੇ, ਨਾਥੋ ਕਿਉਂ ਗ੍ਰਿਹਸਤੀਆਂ ਨੂੰ ਫਿਰੋ ਭੰਡਦੇ।
ਓ ਜੀ ਤੁਹਾਡੇ ਮਾਪਿਆਂ ਨਾਥ ਜੀ ਗ੍ਰਿਹਸਤ ਕਰਿਆ, ਤਾਂ ਹੀ ਜੱਗ ਤੁਸਾਂ ਨੇ ਜਨਮ ਧਰਿਆ।
ਜੰਮ ਕੇ ਗ੍ਰਿਹਸਤੋਂ ਭੱਜੇ ਹੋ ਕੰਡ ਦੇ, ਨਾਥੋ ਕਿਉਂ ਗ੍ਰਿਹਸਤੀਆਂ ਨੂੰ ਫਿਰੋ ਭੰਡਦੇ।
ਓ ਜੀ ਜਿੰਨੂੰ ਤੁਸੀਂ ਅੱਗ ਵਿਸ਼ੇ ਦੀ ਪੁਕਾਰਦੇ, ਜਿੰਨੂੰ ਤੁਸੀਂ ਅੱਗ ਵਿਸ਼ੇ ਦੀ ਪੁਕਾਰਦੇ, ਪੀਰ ਅਵਤਾਰ ਜੰਮੇ ਏਸੇ ਨਾਰ ਦੇ।
ਹੋ ਨਰ ਨਾਰੀ ਸੂਚਕ ਨੇ ਏਸੇ ਵੰਡ ਦੇ, ਨਾਥੋ ਕਿਉਂ ਗ੍ਰਿਹਸਤੀਆਂ ਨੂੰ ਫਿਰੋ ਭੰਡਦੇ।
ਓ ਜੀ ਗ੍ਰਿਹਸਤੀ ਦੀ ਹੋਂਦ ਬਣੀ ਆਦਿ ਕਾਲ ਤੋਂ, ਸ਼ਿਵ ਸ਼ਕਤੀ ਦੇ ਜਾਣ ਲੋ ਹਿਵਾਲ ਤੋਂ।
ਓ ਤੁਸੀਂ ਕਿੱਥੋਂ ਆਏ ਭਰੇ ਹੋਏ ਘਮੰਡ ਦੇ, ਨਾਥੋ ਕਿਉਂ ਗ੍ਰਿਹਸਤੀਆਂ ਨੂੰ ਫਿਰੋ ਭੰਡਦੇ।
ਓ ਜੀ ਗ੍ਰਿਹਸਤੀ ਜੇ ਹੋਂਦ ਸਾਰੇ ਸੰਸਾਰ ਦੀ, ਜੀਵ ਜੰਤੂ ਪਸ਼ੂ ਪੰਛੀ ਪਰਿਵਾਰ ਦੀ।
ਪੌਦੇ ਨਾਰ ਮਾਦਾ, ਪੌਦੇ ਨਾਰ ਮਾਦਾ ਫਲਾਂ ਲਈ ਉਹ ਮੰਡਦੇ, ਨਾਥੋ ਕਿਉਂ ਗ੍ਰਿਹਸਤੀਆਂ ਨੂੰ ਫਿਰੋ ਭੰਡਦੇ।
ਓ ਜੀ ਗ੍ਰਿਹਸਤੀ ਦੇ ਦਰੋਂ ਆਉਂਦੀ ਰੋਜੀ ਤੁਹਾਡੀ ਏ, ਅੰਨਦਾਤੇ ਨਿੰਦੋਂ ਇਹ ਹੈਰਾਨੀ ਡਾਢੀ ਏ।
ਹੋ ਪਰਦੇ ਨਹੀਂ ਰਹਿਣੇ ਰਚੇ ਹੋਏ ਪਖੰਡ ਦੇ, ਨਾਥੋ ਕਿਉਂ ਗ੍ਰਿਹਸਤੀਆਂ ਨੂੰ ਫਿਰੋ ਭੰਡਦੇ।
ਓ ਜੀ ਕਿਰਤੀ ਨੂੰ ਭੰਡੋਂ ਅੰਨ ਖਾਣੇ ਵੇਲਿਓ, ਅੰਧ ਵਰਤਾਉਂਦੇ ਗੋਰਖ ਦੇ ਚੇਲਿਓ।
ਹੋ ਕਰਾਮਾਤ ਰਾਹੀਂ ਲੋਕ ਫਿਰੋ ਗੰਢ ਦੇ, ਨਾਥੋ ਕਿਉਂ ਗ੍ਰਿਸਤੀਆਂ ਨੂੰ ਫਿਰੋ ਭੰਡ ਦੇ।
ਓ ਜੀ ਛੱਡ ਕੇ ਹਰੀ ਦਾ ਨਾਮ ਸੰਸਾਰ ਜੇ, ਸਿੱਧੀਆਂ ਚ ਪਏ ਵਧਾ ਲਿਆ ਹੰਕਾਰ ਜੇ।
ਹੋ ਬਣੇ ਰੂਪ ਨਾ ਸੁਹਾਗਣ ਨਾ ਰੰਡ ਦੇ, ਬਣੇ ਰੂਪ ਨਾ ਸੁਹਾਗਣ ਨਾ ਰੰਡ ਦੇ, ਨਾਥੋ ਕਿਉਂ ਗ੍ਰਿਸਤੀਆਂ ਨੂੰ ਫਿਰੋ ਭੰਡ ਦੇ।
ਓ ਜੀ ਮੈਂ ਨਾ ਮਾਰੀ ਧਾਰੇ ਚ ਅਨੇਕਾਂ ਭੇਖ ਜੀ, ਤੂੰ ਦੇ ਬਿਨਾ ਸਿੱਧੀ ਹੋਵਣੀ ਨਾ ਰੇਖ ਜੀ।
ਹੋ ਰੋਸ਼ਨੀ ਮਿਲੇ ਨਾ ਬਿਨਾ ਪਰਚੰਡ ਦੇ, ਨਾਥੋ ਕਿਉਂ ਗ੍ਰਿਸਤੀਆਂ ਨੂੰ ਫਿਰੋ ਭੰਡ ਦੇ।
ਆਓ ਜੀ ਨਾਮ ਤੇ ਕਿਰਤੀਏ ਨਾਨਕਵਾਦ ਹੈ, ਹੋ ਨਾਮ ਤੇ ਕਿਰਤੀਏ ਨਾਨਕਵਾਦ ਹੈ, ਵੇਲਣਾ ਤੋਂ ਦੇਸ਼ ਕਰਨਾ ਆਜ਼ਾਦ ਹੈ।
ਹੋ ਰਚਣੇ ਨਮੂਨੇ ਰਚਣੇ ਨਮੂਨੇ ਮਸਤ ਸੱਚ ਖੰਡ ਦੇ, ਨਾਥੋ ਕਿਉਂ ਗ੍ਰਿਸਤੀਆਂ ਨੂੰ ਫਿਰੋ ਭੰਡ ਦੇ।